ਮੰਗਲਵਾਰ ਦਪਹਿਰ ਨੂੰ ਇੱਕ ਟਿਪਪਰ ਚਾਲਕ ਦੀ ਗਲਤੀ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਗਿਆ ਹਾਦਸੇ ਦੌਰਾਨ ਪ੍ਰਸਿੱਧ ਸੂਫੀ ਕਵਾਲ ਵਿਜੇਮਨ ਗੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ ਵਿਜੇਮਨ ਦੇ ਨਾਲ ਉਹਨਾਂ ਦੇ ਮਿਊਜ਼ੀਕਲ ਗਰੁੱਪ ਦੇ ਮੈਂਬਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਜਿਨ੍ਹਾਂ ਦਾ ਇਲਾਜ ਸਿਵਲ ਹਸਪਤਲ ਫਲੋਰ ਵਿਖੇ ਕੀਤਾ ਜਾ ਰਿਹਾ ਹੈ ਮੌਕੇ ਤੇ ਮੌਜੂਦ ਚਸ਼ਮਿਤ ਿੱਦਾਂ ਨੇ ਦੱਸਿਆ ਕਿ ਪਿੰਡ ਸੇਲਕਿਆਣਾ ਪਾਸ ਲੱਗੇ ਪੁਲਿਸ ਨਾਕੇ ਨੂੰ ਦੇਖ ਕੇ ਘਬਰਾਹਟ ਵਿੱਚ ਆਏ ਟਿਪਰ ਚਾਲਕ ਨੇ ਇਕਵਾਲ ਵਿਜੇ ਮਨਦੀ ਇਨੋਵਾ ਵਿੱਚ ਟਿਪਰ ਠੋਕ ਦਿੱਤਾ ਜਿਸ ਕਾਰਨ ਗੱਡੀ ਦੀ ਅਗਲੀ ਸੀਟ ਤੇ ਬੈਠੇ ਇਕਵਾਲ ਦੇ ਜ਼ਿਆਦਾ ਸੱਟਾਂ ਲੱਗੀਆਂ ਅਤੇ ਬਾਕੀ ਗਰੁੱਪ ਮੈਂਬਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਇਕਵਾਲ ਆਪਣੀ ਟੀਮ ਨਾਲ ਕਿਸੇ ਧਾਰਮਿਕ ਸਮਾਗਮ ਵਿੱਚ ਹਿੱਸਾ ਲੈਣ ਜਾ ਰਹੇ ਸਨ ਸਮਾਜ ਸੇਵੀ ਅਤੇ ਅੰਬੇਡਕਰ ਸੈਨਾ ਦੇ ਪੰਜਾਬ ਦੇ ਪ੍ਰਧਾਨ ਦੀਪਕ ਰਸੂਲਪੁਈ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨਾਕੇ ਤੇ ਮੌਜੂਦ ਸੀ ਜਿਨ੍ਹਾਂ ਪੀੜਤਾਂ ਦੀ ਸਹਾਇਤਾ ਕਰਨ ਦੀ ਬਜਾਏ ਮੌਕੇ ਤੋਂ ਫਰਾਰ ਹੋਣਾ ਮੁਨਾਸਿਬ ਸਮਝਿਆ ਇਸ ਮਾਮਲੇ ਨੂੰ ਲੈ ਕੇ ਥਾਣਾ ਮੁਖੀ ਫਲੋਰ ਇਨਸਪੈਕਟਰ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਥਾਣੇ ਦੀ ਪੁਲਿਸ ਵੱਲੋਂ ਕੋਈ ਨਾਕਾ ਨਹੀਂ ਲਗਾਇਆ ਗਿਆ ਸੀ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ ਅਤੇ ਪੁਲਿਸ ਵੱਲੋਂ ਟਿੱਪਰ ਚਾਲਕ ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਫਲੋਰ ਤੋਂ ਫਲੋਰ ਟੀਵੀ ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ ਜਰੂਰੀ ਵੀਡੀਓ ਫੁ यारिज भाई लेजो यार पुलीस चांंदी ਅਕਲ ਦਿਓ ਪਾਣੀ ਭਾਜੀ ਲੈ ਓ ਯਾਰ ਵੀਰੇ ਭਾਈ ਨੂੰ ਪਲੀਜ਼ ਭਾਜੀ ਨੂੰ ਲੈ ਓ ਯਾਰ ਜਲਦੀ ਪਲੀਜ਼ ਕਿਤੇ ਇੱਥੇ ਹੈ ਇਨ ਨੂੰ ਲੈ ਜਾ ਭਾਜੀ ਲੈ ਜਾ ਯਾਰ ਇਹਨਾਂ ਨੂੰ ਜਾਂ ਬੱਸ ਬੱਸ ਇਹ ਗੱਡੀ ਆ ਰਹੀ ਹੈ ਮੈਂ ਉਹਨੂੰ ਵੇਰਦਨ ਕਰੀ ਲੈ ਤੜ ਭਾਈ ਹੂੰ ਅਸੀਂ ਸਾਰਿਆਂ ਨੇ ਛੱਟ ਲੱਗੋ ਉਹ ਵੀਰੇ ਭਾਈ ਨੂੰ ਲੈ ਜਾ ਯਾਰ ਕਿਤੇ ਜਲਦੀ ਮੀਂਹ ਨਹੀਂ ਪਊਤ ਨਾ ਪਊ ਤੇ ਪੈਸੇ ਅਸੀਂ ਦੱਸ ਭਾਜੀ ਦਿਓ ਨੀ ਜਾਨਾ ਟਕ ਟਕ ਆਟੇ ਪਰ ਆਈ ਹੋਰ ਮਾਰਿਆ ਭਾਈ ਗਿਆ ਇਹਨਾਂ ਨੂੰ ਕੰਟਰੋਲ ਨਹੀਂ ਕਰਦੇ ਭਾਈ ਇਹਨਾਂ ਨੂੰ ਘੜਦੇ ਨਹੀਂ ਸਹੀ ਹੈ ਯਾਰ ਭਾਈ ਦੂਜੇ ਭਾਈ ਖਤਮ ਬਾਤ ਕੋਈ ਫੋਨ ਕੀਤਾ ਤਾਂ ਮੈਨੂੰ ਆ ਗਿਆ ਗੱਲੀ ਭਾਈ ਸਾਰੇ ਬੰਦੇ ਸਾਡੇ ਕੁੱਟੜ ਕਰ ਦਿੱਤੇ ਨੇ ਇਹ ਕਿੱਡੇ ਬੱਚਾ ਉਹ ਤਾਂ ਪਤਾ ਨਹੀਂ ਆਟੇ ਬੰਦੇ ਮਾਰਿਆ ਸਾਨੂੰ ਆ ਟਿੱਪ ਉਹਨੇ ਮਾਰਿਆ ਜਾਣ ਕੇ ਮੋੜੇ ਆ ਕੇ ਉਹ ਟਿੱਪ ਰਿਆ ਜੀ ਇਹਨਾਂ ਸਾਡਾ ਐਕਸੀਡੈਂਟ ਹੋਇਆ ਇਹਨੇ ਜਾਣ ਕੇ ਉੱਪਰ ਟੈਰ ਤੇ ਇਧਰੋਂ ਆ ਰਹੇ ਸੀ ਕਿਹਾ ਦੇਖੋ ਇਹਨੇ ਐਕਟਨ ਨੂੰ ਮੋੜ ਕੱਟਣ ਲੱਗੇ ਨੇ ਨਾ ਇਹਨੇ ਬੈਕ ਚ ਮਾਰਿਆ ਆ ਗੱਡੀ ਆ ਇਹ ਨੰਬਰ ਹੈ ਪੀਵੀ 11 ਵੀਡੀਓ 4245 ਬਹੁਤ ਆਪਣਾ ਹੈ ਜੀ ਅਰੇ ਨਾ ਨਾ ਕੀ ਕਰਨ ਯਾਰ ਜੁੜੇ ਫਿਰ ਜਿਆਦਾ ਲੱਗੇ ਆ ਗੱਡੀ ਸਾਡੀ ਇਹ ਆ ਬੜੀ ਜੀ ਬੜਾ ਜੀ ਹੋਰ ਚਲੋ ਯਾਰ ਦੇਖੋ ਬਲੀ ਜਲਦੀ ਭਾਈ ਆਪਾਂ ਨਹੀਂ ਹੱਥਲ ਦਿਓ ਪਾਣੀ ਭਾਜੀ ਲੈ ਜਾਓ ਯਾਰ ਵੀ ਇਹ ਭਾਈ ਨੂੰ ਪਲੀਜ਼ ਭਾਜੀ ਨੂੰ ਲੈ ਜਾਓ ਯਾਰ ਜਲਦੀ ਪਲੀਜ਼ ਕਿਤੇ ਇੱਥੇ ਹੈ ਜਿੰਨੂੰ ਲੈ ਜਾਓ ਭਾਜੀ ਲੈ ਜਾਓ ਯਾਰ ਇਹਨਾਂ ਨੂੰ ਜਲਦੀ ਕਰੀ ਲੈ ਲੈ ਭਾਈ ਹਾਂ ਸਾਰੇ ਛੱਟਣ ਲੱਗੇ ਉਹ ਵੀਜੇ ਭਾਈ ਨੂੰ ਲੈ ਜਾਓ ਯਾਰ ਕਿਤੇ ਜਲਦੀ ਸੌਂਚ ਨਹੀਂ ਜਿਹੜਾ ਮੂਤਰਾ ਪਗੜੇ ਪੈਟ ਪੈਟ ਸੇਬਾ ਦਾ ਵੀ ਰਿਓ ਨੀ ਜਾਨਾ ਮੇਰਾ ਨਾਮ ਰਵਿੰਦਰ ਪਾਲ ਹੈ ਜੀ ਇਧਰ ਦਾ ਇੱਕ ਹੈਕ ਹੋਇਆ ਕਿਉਂ ਆ ਹੋਰ ਕਿਥੇ ਨੂੰ ਜਾ ਰਹੇ ਗਏ ਸੀ ਨਵਾਂ ਸ਼ਹਿਰ ਸਾਈਡ ਤੇ ਜਾ ਰਹੇ ਸੀ ਚੱਕ ਦਾ ਸਾਡਾ ਪ੍ਰੋਗਰਾਮ ਸੀਗਾ ਤੇ ਅਚਾਨਕ ਪੁਆਰੀਆਂ ਮੰਡ ਤੇ ਨਰਖਾਂ ਦੇ ਲੱਗ ਕੇ ਜਾ ਕੇ ਇੱਕ ਟਰੱਕ ਸੀਗਾ ਟਿਪਰ ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ ਕਹਿੰਦੇ ਲੱਗਾਇਆ ਕੋਈ ਨਾਕਾ ਵੈਸੇ ਦਸਿਆ ਨਹੀਂ ਸਾਨੂੰ ਤਾਂ ਉਹਨੂੰ ਟਿਪਰ ਵਾਲੇ ਨੇ ਦੇਖਿਆ ਉਹਨੇ ਚਾਨਖਣ ਆਪਣੇ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ ਕੱਟ ਮਾਰ ਦਿੱਤਾ ਲੈ ਰੌਕ ਸਾਈਡ ਦਾ ਜਦੋਂ ਕੱਟ ਮਾਰਿਆ ਤੇ ਸਾਡੀ ਨਹੀਂ ਗੱਡੀ ਜੜੀ ਸੀਗੀ ਅਸੀਂ ਵੀ ਥੋੜੇ ਖਾਲੀ ਤੇ ਸੀਗੇ ਜ਼ਰੂਰ ਉੱਥੇ ਤੇ ਸਾਨੂੰ ਮੌਕਾ ਨਹੀਂ ਮਿਲਿਆ ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ ਬਿਲਕੁਲ ਨਹੀਂ ਮਿਲਿਆ ਕਿੰਨੇ ਕੁ ਮੈਂਬਰ ਸੀ ਗੱਡੀ ਦੇ ਚਾਹੇ ਗੱਡੀ ਦੇ ਵਿੱਚ ਸੱਤ ਤੱਕ ਮੈਂਬਰ ਸੀਗੇ ਫਟਣਾ ਕਰਦੀ ਜਈ ਤੇ ਫਟਾ ਕਿਹੜਾ ਲੱਗਿਆ ਕਟਾ ਸਾਡੇ ਪੰਜਾਬ ਵਰਗਿਆਂ ਦੇ ਜ਼ਿਆਦਾ ਲੱਗੀਆਂ ਠੀਕ ਹੈ ਇੱਥੇ ਦਾ ਕੋਈ ਕਲਾਕਾਰ ਨਹੀਂ ਕਰਦਾ ਤੁਸੀਂ ਜੇ ਮਨ ਦੀ ਜੀ ਉਹਨਾਂ ਦੇ ਕੀ ਖਿਲਾ ਰਹੇ ਨੇ ਉਹਨਾਂ ਦੇ ਸਾਧ ਜ਼ਿਆਦਾ ਹੈਗੀ ਆ ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ ਉਹਨਾਂ ਦੇ ਸਿਰ ਦੇ ਵਿੱਚ ਸੱਟ ਆ ਰੈਫਰ ਕਰੋ ਰੈਫਰ ਕਰ ਦਿਓ ਉਹਨਾਂ ਨੂੰ ਪਤਾ ਲੱਗਾ ਉਹ ਫੇਰ ਕਿੱਧਰ ਮੁੱਕੇ ਉਹ ਮੌਕੇ ਤੇ ਭੱਜ ਗਿਆ ਸੀਗਾ ਜੀ ਤੇ ਸਮਝ ਕਿ ਮਸਲਾ ਕਰ ਵੀ ਮੌਕੇ ਤੇ ਨਾਕਾ ਨਾਹੀ ਪੁਲਿਸ ਕਿ ਜਿਹੜੀ ਉਹ ਬੰਦੇ ਦਾ ਅਸਰ ਦਿਆ ਕਹਿੰਦੇ ਖੜੇ ਸੀਗੇ ਚੱਲੇ ਗਏ ਉਸ ਵੇਲੇ ਐਕਸੀਡੈਂਟ ਦਾ ਜਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੇ ਇਹ ਨਾਮਤਾ ਜੀ ਪ੍ਰੇਮਾਨ ਕੀ ਹੱਥਾ ਹੋਇਆ ਤੇ ਅਸੀਂ ਪ੍ਰੋਗਰਾਮ ਤੇ ਜਾ ਰਹੇ ਸੀ ਨਵੇਂ ਸਾਲ ਅੱਛਾ ਜੀ ਲਸਾੜੀ ਕੋ ਟਿੱਪਰ ਵਾਲਿਆਂ ਨੇ ਸੈੜ ਜੀ ਮਾ ਕੇ ਮੁੰਡਰੇ ਬ੍ਰੇਕ ਮਾਰ ਦਿੱਤੀ ਭਾਈ ਅੱਛਾ ਉਹ ਨੋਵਾ ਗੱਡੀ ਸਾਡੀ ਵੱਖ ਵੱਖ ਗੱਡੇ ਕਿੰਨੇ ਬੰਦੇ ਸਗੇ ਸਨ ਅਸੀਂ 9 ਬੰਦੇ ਸਨ 9 ਦੇ 9 ਜੱਟ ਸੀ ਨਾ ਭਾਈ ਹਾਂ ਜੀ ਪਾਂਦੇ ਨੇ ਜਤਨੀ ਆ ਮੀਰੇ ਭਾਈ ਜਿਆਦਾ ਜਤਨੀ ਜਿਆਦਾ ਸਰ ਤੋਂ ਨਾਲ ਲੱਗੇ ਅੱਛਾ ਤੇ ਜੀ ਮੰਨਦੀ ਕਿਤੇ ਆ ਉਹ ਡੀ ਐਮ ਸੀ ਲੱਗੇ ਇਹਨਾਂ ਉਹ ਕੀ ਕਿਤੇ ਚਲਾਣਾ ਹਾਂ ਕੰਡੀਸ਼ਨ ਜਿਆਦਾ ਖਰਾਬ ਹੋਈ ਹੈ ਇਹ ਵੀ ਬਾਹਰ ਤੋਂ ਤੇ ਅਕਾ ਤੁਸੀਂ ਪ੍ਰੋਗਰਾਮ ਲਾ ਕੇ ਆਉਂਦੇ ਸੀ ਕਿ ਜਾਂਦੇ ਸੀ ਜਾਂਦੇ ਰਏ ਸੀ ਪ੍ਰੋਗਰਾਮ ਕਰਨ ਆ ਟੈਕਨੀਕ ਰੱਖ ਲੱਗੀ ਹੈ ਇਹ ਬਾਹਰ ਹਲ ਦਰੇ ਮੋੜ ਦਾ ਨਗਰ ਆਇਆ। ਸੋ ਅੱਜ ਪਿੰਡ ਸੇਲਗੀਆਂ ਦੇ ਨੇੜੇ ਸਤਸੰਗ ਘਰ ਦੇ ਕੋਲ ਸਾਡੇ ਨਾਲ ਦੇ ਨਜ਼ਦੀਕ ਪਿੰਡ ਤੋਂ ਬਹੁਤ ਸੜਸਤ ਕਾਰਜੋ ਵੱਡਾ ਬਰਾਜ ਵਿਜੇਮਨ 뮤지컬 ਗਰੁੱਪ ਦੀ ਪੂਰੀ ਜਿਹੜੀ ਟੀਮ ਆਜੋ ਚੱਕਦਾਂ ਨੇ ਵਿਖੇ ਪ੍ਰੋਗਰਾਮ ਕਿਤੇ ਧਾਰਮਿਕ ਜਗ੍ਹਾ ਤੇ ਲਗਾਉਣ ਜਾ ਰያ ਸੀ। ਸੋ ਉਹਨਾਂ ਦਾ ਇੱਕ ਤੇਜ਼ ਰਫਤਾਰ ਜਿਹੜਾ ਟਿਪਰ ਆ ਉਸਨੇ ਉਹਨੂੰ ਜਿਹੜੀ ਤੇਜ਼ ਰਫਤਾਰ ਚੱਲਦਾ ਸਾਈਡ ਮਾਰ ਦਿੱਤੀ ਤੇ ਜਿੰਨੇ ਵੀ ਜਿਹੜਾ ਗੱਡੀ ਜਿਹੜੀ ਇਨਬੈਲੈਂਸ ਹੋਣ ਕਰ ਸਾਰਿਆਂ ਦੇ ਜਿਹੜਾ ਜਖਮੀ ਹੋ ਗਿਆ ਵਿਜੇਮਾਨ ਜਿਹੜੇ ਮੇਨ ਅੰਦਰ ਸਿੰਗਰ ਆ ਉਹਨਾਂ ਦੇ ਸਾਡਨ ਹੀ ਜ਼ਿਆਦਾ ਲੱਗੀ ਆ ਕਿ ਉਹਨਾਂ ਦਾ ਸਿਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਫੜ ਚੁੱਕਿਆ ਸੀ ਉਹਨਾਂ ਨੂੰ ਇੱਥੋਂ ਸਿਵਲ ਹਸਪੀਟਲ ਨੂੰ ਰੈਫਰ ਦਿਆਂ ਆਨੰਦ ਦੇ ਵਿਖੇ ਕਰ ਦਿੱਤਾ ਗਿਆ ਤੇ ਕੋਈ ਸਾਡੇ ਨਾਲ ਇੱਥੇ ਸਾਡੇ ਪਿੰਡ ਦਾ ਮੁੰਡਾ ਪ੍ਰੇਮਮਾਨ ਸਿੰਗਰ ਆ ਸੋ ਉਹਨੇ ਉਹਦੇ ਵੀ ਸਾਡ ਜਿਆਦਾ ਲੱਗੀ ਹੋਣ ਕਾਰਨ ਪਰ ਉਹਦਾ ਹਿੰਮਤ ਦੀ ਦਾਗ ਦੇਣੀ ਆ ਉਹਨੇ ਸਾਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਆਪਣੀ ਗੱਡੀ ਜੋ ਕੱਢਿਆ ਤੇ ਰਾਹਗੀਰ ਜਿਹੜੇ ਉੱਥੇ ਦੇ ਉਹਨਾਂ ਨੇ ਲੈ ਆ ਕੇ ਬਿਜੇਮਾਂਜੀ ਨੂੰ ਸਿਵਲ ਹਸਪਤਲ ਫਲੋਰ ਲੈ ਕੇ ਜਾਂਦਾ ਤੇ ਬਾਅਦ ਦੇ ਵਿੱਚ 108 ਐਂਬੂਲੈਂਸ ਰਾਹੀਂ ਜੰਨੇ ਵੀ ਜਿਹੜੇ ਮਰੀਜ਼ ਹੈ ਜਿਨ੍ਹਾਂ ਦੇ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਸਿਵਲ ਹਸਪਤਲ ਲੈ ਜਾਂਦਾ ਪਰ ਇੱਕ ਦਥਨਯੋਗ ਜ਼ਿਕਰ ਜੋ ਗੱਲ ਹੈ ਕਿ ਇੱਥੇ ਦੇ ਜਿਹੜੇ ਰਾਹੀ ਗਿਰਿਆ ਤੇ ਕੋਰੀਅਰ ਜਿਹੜੇ ਮੁੰਡੇ ਕੋਰੀਅਰ ਕਰਨ ਜਾਂਦੇ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ ਪਰ ਦੇਖੋ ਬੜੀ ਵੱਡੀ ਨੁਲਿੱਕੀ ਪੁਲਿਸ ਦੀ ਨਾਕਾ ਜਦੋਂ ਲੱਗਾ ਜਦੋਂ ਐਕਸੀਡੈਂਟ ਹੋਇਆ ਜਿਹੜਾ ਮਰੂਦਾ ਪੁਲਿਸ ਆ ਉਹ ਆਪਣੀਆਂ ਗੱਡੀਆਂ 'ਚ ਬੈਠ ਕੇ ਉੱਥੋਂ ਜਿਹੜਾ ਫਰਾਰ ਹੋ ਜਾਂਦੇ ਆ ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਜਿਹੜੇ ਜੇ ਐਕਸੀਡੈਂਟ ਹੋਇਆ ਤੇ ਉਹਨਾਂ ਨੂੰ ਜਿਹੜਾ ਚੱਕ ਕੇ ਸਿਵਲ ਹਸਪਤਲ ਵਿੱਚ ਸਕੇ ਉਹਨਾਂ ਦੇ ਇਲਾਜ ਲਈ ਉਹਨਾਂ ਨੂੰ ਲੈ ਕੇ ਜਾਂਦੇ ਜਿੱਥੇ ਪੰਜਾਬ ਸਰਕਾਰ ਸੜਕ ਸੁਰੱਖਿਆ ਫੋਰਸ ਵਰਗੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਦੀ ਆ ਪਰ ਉਹਦੇ ਅੱਜ ਉਲਟ ਹੋਇਆ ਕਿ ਕਿਸੇ ਵੀ ਬੰਦੇ ਨੇ ਪੇਸ਼ੈਂਟ ਨੂੰ ਜਿਹੜੇ ਐਕਸੀਡੈਂਟ ਜ਼ਖਮੀ ਹਾਲਾਤ ਦੇ ਵਿੱਚ ਹਸਪਤਲ ਨਹੀਂ ਲੈ ਗਏ ਤੋਂ 2 ਘੰਟੇ ਤੋਂ ਉੱਪਰ ਮੈਨੂੰ ਸਿਵਲ ਹਸਪਤਲ ਫਲੋਰ ਵਿਖੇ ਹੋ ਗਿਆ ਬੱਖ-ਬੱਖ ਜਿਹੜੇ ਜ਼ਖਮੀ ਬੰਦਿਆਂ ਨੂੰ ਉਹਨਾਂ ਨੂੰ ਜਿਹੜੇ ਇਲਾਜ ਸੀਟੀ ਸਕੈਨ ਲਈ ਭੇਜਿਆ ਗਿਆ ਦਿਆਨ ਨਾਲ ਰੈਫਰ ਕੀਤਾ ਗਿਆ 2 ਘੰਟੇ ਤੋਂ ਫਲੋਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਨਾ ਮੋਕੇ ਉੱਥੇ ਦੀ ਲਥਾੜਾ ਪੁਲਿਸ ਦਾ ਕੋਈ ਵੀ ਨੁਮਾਇੰਦਾ ਹਲੇ ਤੱਕ ਇੱਥੇ ਜ਼ਖਮੀਆਂ ਦਾ ਹਾਲਚਲ ਬੁੱਠਾ ਤੱਕ ਨਹੀਂ ਆਈ ਸੋ ਇਹ ਅੱਜ ਫਲੋਰ ਸ਼ਹਿਰ ਦੇ ਹਾਲਾਤ ਆ ਸੋ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਜ਼ਿਲ੍ਹਾ ਜੰਦਰ ਦਿਹਾਤੀ ਨੂੰ ਉਰਜਰ ਮੰਗ ਕਰਦਾ ਕਿ ਆਪਣੀ ਬ੍ਰੇਕੀ ਨਾਲ ਜਾਂਚ ਕਰਕੇ ਜੇਕਰ ਉਥੇ ਵਾਕਈ ਪੁਲਿਸ ਦਾ ਨਾਕਾ ਸੀ ਜਿਹੜੇ ਉਹ ਮੋਕੇ ਦੇ ਫਰਾਰ ਹੋ ਗਏ ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਡਿਊਟੀ ਬਾਰੇ ਕੋਤਾਹੀ ਕਰਨ ਦੀ ਜਿਹੜੀ ਉਹਨਾਂ ਦੇ ਐਕਸ਼ਨ ਲਿਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਇੱਕ ਜਿਹੜੇ ਨਾਗਰਿਕ ਉਹਨਾਂ ਨੂੰ ਚੰਗਾ ਮੈਸੇਜ ਆਵੇ ਕਿ ਫਲੋਰ ਪੁਲਿਸ ਜਿਹੜੀ ਆ ਜਾਂ ਲੋਕਲ ਪੁਲਿਸ ਜਿਹੜਾ ਜਿੰਦਰ ਦੀ ਆਤੀ ਪੁਲਿਸ ਆ ਉਹ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਾਰ ਆ ਇਹ ਦੱਸਣ ਦੇ ਮੱਦੇਨਜ਼ਰ ਲੋਕਾਂ ਦੇ ਉੱਤੇ ਪੁਲਿਸ ਦੇ ਨਾਮ ਮੌਜੂਦ ਦਾ ਨਾਕਾ ਸੀ ਉਹ ਚਲੇਗਾ ਉਸ ਤੋਂ ਛੱਡ ਕੇ ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ ਜੇਕਰ ਕੋਤਾਹੀ ਹੋਈ ਹੈ ਤਾਂ ਉਹਨਾਂ ਦੇ ਸਾਹਮਣੇ ਜਿਹੜਾ ਐਕਸ਼ਨ ਲੈਣਾ ਚਾਹੀਦਾ ਸੋ ਅੱਜ ਸਾਰੇ ਜਿਹੜੇ ਸਿਵਲ ਹਸਪੀਟਲ ਜਿਹੜੇ ਇਲਾਜ ਆ ਸੋ ਸਾਡੇ ਨਾਲ ਦੇ ਪਿੰਡ ਗਵਾਢੀਪੜਾ ਤੇਜਪਾਲ ਉਹ ਸਰਚ ਸਾਥ ਜਾਦੀ ਛੱਡ ਹੋਣ ਲੱਗਣ ਕਰਨ ਉਹਨੂੰ ਵੀ ਜਿਹੜਾ ਸੀਰੀਅਸ ਕੇਸ ਨੇ ਰੈਫਰ ਕੀਤਾ ਗਿਆ ਤੇ ਜਿਹੜੇ ਟਿੱਪਰ ਦੀ ਗੱਲ ਕਰਦੇ ਆ ਟਿੱਪਰ ਵਾਲਾ ਮੌਕੇ ਤੇ ਫਰਾਰ ਹੋ ਗਿਆ ਟਿੱਪਰ ਵਾਲਾ ਜਿਹੜਾ ਐਕਸੀਡੈਂਟ ਮਾਰ ਕੇ ਜਿਹੜਾ ਗੱਡੀ ਦੇ ਵਿੱਚ ਸਾਈਡ ਮਾਰ ਕੇ ਉਹ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਟਿੱਪਰ ਜਿਹੜਾ ਮਾਨਯੋਗ ਚੌਕੀਨ ਚਾਨ ਸਾੜਾ ਜੀ ਨੇ ਆਪਣੇ ਜਿਹੜਾ ਕਬਜ਼ੇ ਦੇ ਲੈਂਦੇ ਆ ਪਰ ਹੱਲੇ ਤੱਕ ਫਲੋਰ ਪੁਲਿਸ ਦਾ ਕੋਈ ਨੁਮਾਇੰਦਾ ਸਿਵਲ ਹਸਪੀਟਲ ਇਹਨਾਂ ਨਾਲ ਹਾਲਚਾਲ ਪੁੱਛਣ ਲਈ ਨਹੀਂ ਪਹੁੰਚਿਆ ਇਸੇ ਲਈ ਦੋ ਘੰਟੇ ਤੋਂ ਵੀ ਦੋ ਘੰਟੇ ਤੋਂ ਵੀ ਉੱਪਰ ਹੋ ਗਿਆ ਜੀ ਦੋ ਘੰਟੇ ਤੋਂ ਉੱਪਰ ਹੋ ਗਿਆ ਇੱਕ ਵੀ ਮੁਲਾਜ਼ਮ ਇੱਥੇ ਜਿਹੜਾ ਫਲੋਰ ਪੁਲਿਸ ਦਾ ਨਹੀਂ ਬਣਦਾ